ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਟਿਆਲੇ ਤੋਂ ਸਿਮਰਨ ਮਹੰਤ ਪਟਿਆਲਾ ਸੋ ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਹੈ ਇਹ ਜਿੰਨੀ ਵੀ ਆਪਾਂ ਕਹੀ ਉਨੀ ਜ਼ਿਆਦਾ ਨਿੰਦਨਯੋਗ ਗੱਲ ਹੈ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਲੋਕ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ ਤਾਂ ਉਹ ਪਰਿਵਾਰਾਂ ਦਾ ਅੱਜ ਇੰਨਾ ਦੁੱਖ ਮਨਾਇਆ ਜਾ ਰਿਹਾ ਹੈ ਬਹੁਤ ਘਟੀਆਂ ਨਿੰਦਨਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰਿਆ ਹੈ ਬਹੁਤ ਗਲਤ ਗੱਲ ਹੈ ਔਰ ਇਸ ਚੀਜ਼ ਦਾ ਸਾਡਾ ਕਿੰਨਰ ਸਮਾਜ ਵੀ ਵੱਧ ਛੜ ਕੇ ਇਸ ਚੀਜ਼ ਦਾ ਖੰਡਨ ਕਰ ਰਿਹਾ ਹੈ ਔਰ ਅਸੀਂ ਸਰਕਾਰਾਂ ਨੂੰ ਹੱਥ ਬੀਜੋੜ ਕੇ ਬੇਨਤੀ ਕਰਦੇ ਆ ਕਿ ਜਿਹੜਾ ਇਹ 테러ਰਿਸਟ ਵਧ ਰਹੇ ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਪਰਿਵਾਰਾਂ ਨਾਲ ਇਹਨਾਂ ਧੱਕਾ ਹੋਇਆ ਹੈ ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ ਔਰ ਇਹ ਬੜੀ ਘਟੀਆ ਗੱਲ ਇਹਨਾਂ ਨੇ ਕੀਤੀ ਹੈ ਔਰ ਮੈਂ ਇਹ ਚਾਹਨੀ ਹੈ ਕਿ ਇਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜੇ ਨੇ ਸਾਡੇ ਆਪਣੇ ਮਿਲਟਰੀ ਵਾਲੇ ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ ਅਗਰ ਇਹਨਾਂ ਨੇ ਕੋਈ ਅਸਰਾਂ ਦਾ ਨੀਚੇ ਕੰਮ ਕਰਨਾ ਸੀ ਨਾ ਮਰਦੇ ਇਨਸਾਨਾਂ ਨੇ ਕਿਸੇ ਸੂਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਹੀ ਹਾਂ ਸਿਮਰਨ ਹਮੰਤ ਪਟਿਆਲਾ ਕਿ ਅਗਰ ਇਹਨਾਂ ਨੇ ਇਹ ਐਨਾ ਨਿੰਦਨਯੋਗ ਘਟਿਆ ਨਾ ਮਰਦਾਂ ਵਾਲਾ ਕੰਮ ਕਰਨਾ ਸੀ ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ ਇੱਕ ਵਾਰ ਇਹ ਦੱਸ ਕੇ ਆਂਦੇ ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ ਅਸੀਂ ਯੋਸ ਪੰਜਾਬ ਦੀ ਧਰਤੀ ਤੋਂ ਪਟਿਆਲਾ ਤੋਂ ਗੱਲ ਕਰਦੇ ਪਏ ਆ ਜਿੱਥੋਂ ਪਟਿਆਲ ਜਿੱਥੋਂ ਸਾਡੇ ਪਿੱਛੇ ਅਗਰ ਅਸੀਂ ਵੀ ਨਿਗਾਹ ਮਾਰੀਏ ਸਾਡੇ ਇਤਿਹਾਸ ਵੱਲ ਕਦੇ ਸਾਡੇ ਬਜ਼ੁਰਗਾਂ ਨੇ ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ ਇਹ ਲੋਕ ਡਿਵਾਈਡੈਂਟ ਰੂਲ ਦੀ ਪਾਲਿਸੀ ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀ ਜਾਤੀ ਨਿਰਪੱਖ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਕਿ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ ਪਰ ਇਹ ਸਾਰਾ ਸਾਰ ਬੜੀ ਗਲਤ ਗੱਲ ਹੈ ਸੋ ਅਸੀਂ ਇਹ ਚਾਹਨੇ ਆ ਕਿ ਇਹ ਜਿਹੜਾ ਵੀ ਦੇਖੋ ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ ਮੁਸਲਮਾਨ ਭਾਈਚਾਰੇ ਨਾਲ ਵੀ ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ ਚ ਰਹਿੰਦੇ ਨੇ ਮੇਰੀ ਇੰਨੀ ਉਮਰ ਹੋ ਗਈ ਹੈ ਅਸੀਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਮੁਸਲਮਾਨ ਨੇ ਸਿੱਖਦੀ ਆ ਹਿੰਦੂ ਦੀ ਲੱਤ ਵੱਢਦੀ ਆ ਕਿਸੇ ਨੇ ਸਿੱਖ ਨੇ ਹਿੰਦੂ ਦੀ ਆ ਮੁਸਲਮਾਨ ਦੀ ਲੱਤ ਵੱਢ ਦਿੱਤੀ ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ ਇਹ ਜਿਹੜੀ ਇਕੁਐਲਟੀ ਨੂੰ ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੇ ਕੁਆਲਿਟੀ ਨੂੰ ਤੇ ਇਕਨੋਮੀ ਹਾਲਤ ਜਿਹੜੀ ਉੱਥੇ ਦੀ ਸ਼੍ਰੀਨਗਰ ਦੀ ਹੈ ਇਹ ਬਸ ਅੱਖਾਂ ਦੇ ਵਿੱਚ ਰੜਕਦੇ ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ ਜਿਹੜੀ ਸਾਰਾ ਸਾਰ ਗਲਤ ਗੱਲ ਉਹ ਸੀ ਜਿਵੇਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਕੀਦੀ ਕਰਦੀਆਂ ਬਹੁਤ ਗਲਤ ਗੱਲ ਹੈ ਬੜੀ ਨਿੰਦਨਯੋਗ ਗੱਲ ਹੈ ਔਰ ਹਿੰਦੁਸਤਾਨ ਦੀ ਗੱਲ ਕਰੀਏ ਹਿੰਦੁਸਤਾਨ ਤਾਂ ਜਿੰਦਾਬਾਦ ਸੀ ਔਰ ਜਿੰਦਾਬਾਦ ਹੈ ਔਰ ਜ਼ਿੰਦਾਬਾਦ ਰਹੇਗਾ ਸਰਬਿੰਨ ਸਾਫ ਮਨ ਅਚਿਦੋਨਾ ਪਰਵਾਰਾਂ ਨੂੰ ਜਿਨ੍ਹਾਂ ਦੇ ਨਾਲ ਇਸ ਤਰੀਕੇ ਨਾਲ ਠੱਗਾ ਹੋਇਆ ਹੈ ਉਹ ਜਿਨ੍ਹਾਂ ਦੇ ਪਰਵਾਰਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ ਮੇਰਾ ਪੂਰਾ ਕਿੰਨਰ ਸਮਾਜ ਔਰ ਸਿਮਰਨ ਮਹਾਂਤ ਪਟਿਆਲਾ ਉਹਨਾਂ ਪਰਵਾਰਾਂ ਦੇ ਨਾਲ ਹੈ ਔਰ ਸਮਾ ਆਪਣਾ ਪੂਰੇ ਦੇਸ਼ ਦੇ ਵਾਸਤੇ ਸਰਕਾਰ ਨੂੰ ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹਨੀ ਹੈ ਆਪ ਜੀ ਦੇ ਮੀਡੀਆ ਦੇ ਮਾਧਿਅਮ ਦੇ ਅਨੁਸਾਰ ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜ਼ਰੂਰਤ ਪਵੇ ਸਭ ਤੋਂ ਪਹਿਲਾਂ ਸਿਮਰਨ ਮਹਾਂਤ ਹਾਜ਼ਰ ਹੋਏਗੀ